ਲਓ ਜੀ ਮਿੱਤਰੋ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜਿਹੜੀ ਜਾਣਕਾਰੀ ਹੈ, ਉਹ ਰੇਗ ਮਾਹੀ ਦੇ ਹਵਾਲੇ ਨਾਲ ਜਾਣਕਾਰੀ ਹੈ ਜੀ। ਇਹ ਦੇਖੋ, ਰੇਗ ਮਾਹੀ ਇਹ, ਠੀਕ ਹੈ ਜੀ। ਇਹ ਇੱਕ ਕਿਸਮ ਦੀ ਛਿਪਕਲੀ ਹੁੰਦੀ ਆ ਜੀ। ਇਹ ਜ਼ਮੀਨ ਦੇ ਨੀਚੇ ਰਹਿੰਦੀ ਆ ਤੇ ਇਹਦੀ ਜਿਹੜੀ ਤਸੀਰ ਹੁੰਦੀ ਆ ਜੀ, ਉਹ ਗਰਮ ਹੁੰਦੀ ਆ। ਠੀਕ ਹੈ ਜੀ। ਇਹ ਦੇਖੋ ਇਹਦਾ ਮੁੱਖ, ਠੀਕ ਹੈ ਜੀ।
ਹੋਰ ਉਹਦੇ ਕੋਲਾਂ ਤੇ ਉੱਥੇ ਵੀ ਨਹੀਂ ਮਿਲਦਾ।
ਇਹ
ਬਹੁਤ ਬਹੁਤ ਬੜਾ ਬੁਰਾ ਹਾਲ ਹੈ। ਕੋਈ ਟਰੱਕਾਂ ਟਰੁੱਕਾਂ ਵਾਲਾ ਗੋਬਿੰਦਗੜ੍ਹ ਮਿਲ ਜਾਵੇ।
ਲਓ ਜੀ।
ਮੁਸ਼ਕਿਲ ਹੈ।
ਇਹ ਰੇਗ ਮਾਹੀ ਹੈ ਮਿੱਤਰੋ। ਇਹਦੀ ਸ਼ਨਾਖਤ ਹੈ ਜਿਹੜੀ, ਉਹ ਕਰ ਲਓ ਜੀ।
ਹੁਣ ਦਿੰਦਾ ਨਹੀਂ ਹੈਗਾ। ਆਪ।